ਬਿਜਾਈ ਕਰਨੀ ਹੈ। ਤੁਸੀਂ ਕੈਮੀਕਲ ਦੀ ਖੇਤੀ ਤਹਿਤ ਹੀ ਕਰਨੀ ਹੈ। ਬੀਜ ਕਿੰਨਾ ਹੋਊਗਾ? ਬਾਰਾਂ ਕਿਲੋ। ਤੇ ਕਣ ਡੀਏਪੀ ਕਿੰਨੀ ਹੋਊਗੀ? ਬਾਰਾਂ ਕਿਲੋ। ਇਸ ਤਰੀਕੇ ਕਣਕ ਬੀਜੋ, ਪਾਲੋ ਤੇ ਤਜਰਬਾ ਕਰੋ। ਤਜਰਬੇ ਦਾ ਰਿਸਕ ਮੇਰਾ ਤੇ ਤਜਰਬਾ ਤੁਹਾਡਾ। ਜੇ ਕਣਕ ਘਟ ਗਈ ਐਦਾਂ ਬੀਜ ਕੇ ਪਾਲਣ ਨਾਲ, ਜਿੰਨੀ ਘਟੀ ਉਹਦੇ ਪੈਸੇ ਮੈਂ ਦੇਊਂਗਾ। ਚ ਆਪਾਂ ਕਣਕ ਬੀਜਣੀ ਹੈ ਮੇਰੇ ਤਜਰਬੇ ਵਾਲੀ, ਉਹ ਚਾਰ ਕਨਾਲਾਂ ਦੀ ਗਾਰੰਟੀ ਫੁੱਲ ਆਪਣੀ ਹੈ, ਠੀਕ ਹੈ। ਭਾਵੇਂ ਕਿੱਲਾ ਬੀਜ ਲਿਓ, ਜਿਵੇਂ ਦੱਸਿਆ ਜਾਊਗਾ, ਜਿੰਨਾ ਬੀਜ ਕਿਹਾ ਜਾਊਗਾ ਉਵੇਂ ਪਾ ਕੇ ਬੀਜਣੀ ਹੈ, ਉਵੇਂ ਉਹਨੂੰ ਪਾਲਣਾ। ਜੇ ਤੁਹਾਡਾ ਉਹਦੇ 'ਚ ਕੋਈ ਘਾਟਾ ਹੋਇਆ, ਉਹਦੀ ਪੂਰਤੀ ਆਪਾਂ ਕਰਨੀ ਹੈ, ਠੀਕ ਹੈ। ਤੇ ਜੋ ਮੈਂ ਕਹੂੰਗਾ ਉਹ ਤੁਸੀਂ ਇੰਨ ਬਿੰਨ ਲਾਗੂ ਕਰਨਾ। ਤਾਂ ਸਭ ਤੋਂ ਪਹਿਲੀ ਗੱਲ ਵੀ ਉਸ ਵਾਹਣ ਦੇ ਵਿੱਚ ਝੋਨੇ ਦੀ ਜਿਹੜੀ ਪਰਾਲੀ ਹੈ, ਉਹਨੂੰ ਜਾਂ ਤਾਂ ਵਿੱਚ ਵਾਹ ਕੇ ਰੌਣੀ ਕਰਨੀ ਹੈ, ਠੀਕ ਹੈ। ਰੌਣੀ ਦੇ ਵਿੱਚ ਇੱਕ ਵੇਸਟ ਡੀਕੰਪੋਜ਼ਰ ਨਾਂ ਦਾ ਪ੍ਰੋਡਕਟ ਆਉਂਦਾ ਨਿੱਕਾ ਜਿਹਾ, ਉਹ ਪੰਜਾਹ ਗ੍ਰਾਮ ਤੋਂ ਭਾਵੇਂ ਪੰਜਾਹ ਲੱਖ ਲੀਟਰ ਬਣਾ ਲਓ, ਉਹ ਤੁਹਾਡੀ ਮਰਜ਼ੀ ਆ। ਤੇ ਇੱਕ ਵਾਰੀ ਜਦੋਂ ਤੁਸੀਂ ਬਣਾ ਲਿਆ, ਉਹਦੇ ਵਿੱਚੋਂ ਥੋੜਾ ਜਿਹਾ ਬਚਾ ਲੈਣਾ ਜਾਗ ਦੇ ਤੌਰ ਤੇ, ਤੇ ਉਸੇ ਤੋਂ ਹੀ ਸਾਰੀ ਉਮਰ ਬਣਾ ਸਕਦੇ ਹੋ, ਠੀਕ। ਤਾਂ ਉਹ ਜਿਹੜਾ ਪ੍ਰੋਡਕਟ ਹੈ, ਉਹਦੇ ਲਈ ਤੁਹਾਨੂੰ ਚਾਹੀਦਾ ਦੋ ਸੌ ਲੀਟਰ ਪਾਣੀ, ਦੋ ਕਿਲੋ ਗੁੜ, ਪਲਾਸਟਿਕ ਦਾ ਡਰਮ। ਇਹਨੂੰ ਘੋਲੋ, ਪਾਣੀ ਦੇ ਵਿੱਚ ਉਹ ਪ੍ਰੋਡਕਟ ਪਾ ਲਓ ਪੰਜਾਹ ਗ੍ਰਾਮ, ਘੋਲੋ, ਦਿਨ 'ਚ ਦੋ ਵਾਰੀ ਹਿਲਾਓ ਤੇ ਚਾਰ ਤੋਂ ਦਸ ਦਿਨਾਂ 'ਚ ਉਹ ਪੰਜਾਹ ਗ੍ਰਾਮ ਤੋਂ ਦੋ ਸੌ ਲੀਟਰ ਬਣ ਜੂ। ਜਿਹੜੇ ਵਾਹਣ ਦੇ ਵਿੱਚ ਝੋਨੇ ਦੀ ਪਰਾਲੀ ਤੁਸੀਂ ਨੱਪੀ ਆ, ਉਹਨੂੰ ਭਰ ਦੇਣਾ, ਰੌਣੀ ਕਰ ਦੇਣੀ ਆ ਤੇ ਵਿੱਚ ਉਹ ਇੱਕ ਸੌ ਅੱਸੀ ਲੀਟਰ ਵਗਾ ਦੇਣਾ, ਵੀਹ ਲੀਟਰ ਬਚਾ ਲੈਣਾ। ਵੀਹ ਲੀਟਰ ਦੇ ਵਿੱਚ ਮੁੜ ਕੇ ਦੋ ਕਿਲੋ ਗੁੜ ਤੇ ਦੋ ਸੌ ਲੀਟਰ ਪਾਣੀ ਪੂਰਾ ਕਰ ਦਿਓ, ਫੇਰ ਉਹ ਤਿਆਰ ਹੋ ਜਾਊਗਾ। ਪੀੜ੍ਹੀ ਦਰ ਪੀੜ੍ਹੀ ਚਲਾ ਸਕਦੇ ਹੋ ਤੁਸੀਂ ਉਹਨੂੰ, ਠੀਕ ਹੈ। ਤਾਂ ਉਹ ਕਰਕੇ ਤੁਸੀਂ ਰੌਣੀ ਕਰਕੇ ਇੱਕ ਵਾਰੀ ਵਿਹਲੇ ਹੋ ਗਏ। ਜਦੋਂ ਰੌਣੀ ਬੱਤਰ ਆਊ, ਉਦੋਂ ਤੱਕ ਜਿੰਨਾ ਨਾੜ ਪਰਾਲ ਸੀਗਾ ਉਹ ਪ੍ਰੋਡਕਟ ਦੇ ਕਰਕੇ ਜਮਾ ਨਹੀਂ ਦਿਓ ਤੁਹਾਨੂੰ ਵਾਹਣ ਚੋਂ, ਕਲੀਅਰ। ਉਹਦੀ ਖਾਦ ਬਣ ਕੇ ਤੁਹਾਡੀ ਉਤਲੀ ਮਿੱਟੀ 'ਚ ਆ ਗਈ। ਹੁਣ ਕੀ ਕਰਨਾ? ਵੱਤਰ ਆਏ ਵਾਹਣ ਨੂੰ ਵਾਹ ਲੈਣਾ ਚੰਗੀ ਤਰ੍ਹਾਂ, ਜਿਵੇਂ ਵਾਹ ਕੇ ਆਪਾਂ ਬਣਾਉਣੇ ਆ, ਵਾਹਣ ਨੂੰ ਵਾਹੁਣਾ। ਆਖਰੀ ਵਾਹ ਤੇ ਆਪਾਂ ਉਹਦੇ ਵਿੱਚ ਵਾਹਣ ਦੇ ਵਿੱਚ ਚਾਰ ਕਿਲੋ ਆਪਾਂ ਪਾਉਣਾ ਵੈਮ ਸ਼ਕਤੀ, ਇਹ ਨੋਟ ਕਰ ਲਓ, ਮਾਈਕੋਰਾਈਜ਼ਾ।
ਚਾਰ ਕਿਲੋ ਵੈਮ ਸ਼ਕਤੀ ਤੇ ਇੱਕ ਕਿਲੋ ਸੰਜੀਵਨੀ। ਇਹ ਦੋ ਦਵਾਈਆਂ ਪਾ ਕੇ ਆਖਰੀ ਵਾਹ ਤੇ ਰਲਾ ਕੇ ਵਾਹਣ ਦੇ ਵਿੱਚ, ਠੀਕ ਹੈ, ਇੱਕ ਕਿਲੋ ਤੁਸੀਂ ਸੁਹਾਗਾ ਮਾਰ ਦੇਣਾ। ਹੁਣ ਸੁਹਾਗਾ ਮਾਰ ਕੇ ਕਣਕ ਬੀਜਣ ਵਾਸਤੇ ਵਾਹਣ ਤਿਆਰ ਹੁੰਦਾ, ਪਰ ਆਪਾਂ ਬੀਜਣੀ ਨਹੀਂ। ਸੁਹਾਗਾ ਮਾਰ ਕੇ ਉਹਨੂੰ ਧੁੱਪ ਲਵਾਓ। ਇੱਕ ਧੁੱਪ ਲਵਾਈ, ਅਗਲੇ ਦਿਨ ਦੀ ਸਾਰੀ ਧੁੱਪ ਲਵਾਈ ਤੇ ਉਦੋਂ ਅਗਲੇ ਦਿਨ ਫੇਰ ਸੁਹਾਗਾ, ਦੋ ਤਿੰਨ ਵਾਰੀ ਉਹਨੂੰ ਸੁਹਾਗਣਾ ਧੁੱਪ ਲਵਾ ਲਵਾ ਕੇ। ਉਹਦੇ ਨਾਲ ਕੀ ਹੋਊਗਾ? ਭਲ ਬਣ ਜੂਗੀ। ਕੀ ਬਣ ਜੂਗੀ? ਭਲ। ਜਿਹੜੇ ਨਦੀਨ ਹੁੰਦੇ ਆ, ਗੁੱਲੀ ਡੰਡਾ, ਬਾਥੂ, ਇਹਨਾਂ ਦਾ ਬੀਜ ਬਰੀਕ ਹੁੰਦਾ। ਚਾਰਾ, ਮੈਣਾ, ਜਿੰਨਾ ਬੀਜ ਬਰੀਕ ਹੈ, ਹਲਕਾ, ਓਨਾ ਹੀ ਉੱਤੇ ਰਹੂਗਾ ਮਿੱਟੀ 'ਚ। ਤਾਂ ਨਦੀਨਾਂ ਦਾ ਬੀਜ ਆ ਜਿਹੜਾ ਅੱਧੇ ਤੋਂ ਲੈ ਕੇ ਪੌਣਾ ਇੰਚ ਡੂੰਘਾ ਹੁੰਦਾ ਮਿੱਟੀ ਦੇ ਵਿੱਚ। ਜਦੋਂ ਤੁਸੀਂ ਭਲ ਬਣਾਈ ਤਾਂ ਅੱਧਾ ਪੌਣਾ ਇੰਚ ਮਿੱਟੀ ਸੁੱਕ ਗਈ, ਬੱਤਰ ਸੁੱਕ ਗਿਆ। ਤਾਂ ਆਪਾਂ ਕੀ ਕੀਤਾ? ਹੁਣ ਬੱਤਰ ਖੁਸ਼ਕ ਕਰ ਲਿਆ। ਕਣਕ ਜਿਹੜੀ ਹੈਗੀ ਆ ਉਹ ਬੱਤਰ 'ਚ ਜਾਊਗੀ, ਦੋ ਇੰਚ ਡੂੰਘੀ ਬੀਜਦੇ ਆਪਾਂ, ਢਾਈ ਇੰਚ, ਠੀਕ। ਤੇ ਜਿਹੜਾ ਨਦੀਨ ਦਾ ਬੀਜ ਆ ਉਹ ਸੁੱਕੇ 'ਚ ਆ ਗਿਆ। ਕਿਸੇ ਵੀ ਬੀਜ ਨੂੰ ਜੰਮਣ ਵਾਸਤੇ ਦੋ ਚੀਜ਼ਾਂ ਚਾਹੀਦੀਆਂ, ਇੱਕ ਨਮੀ ਤੇ ਦੂਜੀ ਸਿੱਲ। ਕੀ? ਨਮੀ ਤੇ ਸਿੱਲ। ਹੁਣ ਜਦੋਂ ਉਤਲੀ ਬੱਤਰ ਖੁਸ਼ਕ ਕਰਤਾ, ਭਲ ਬਣਾਤੀ, ਤਾਂ ਉਤਲੀ ਮਿੱਟੀ 'ਚ ਨਮੀ ਹੈਗੀ? ਨਹੀਂ। ਤੇ ਥੱਲੜੀ 'ਚ ਨਮੀ ਹੈਗੀ? ਤੇ ਜਿਹੜਾ ਸੂਰਜ ਆ, ਨਮੀ ਤੇ ਸਿੱਲ ਨਹੀਂ, ਨਮੀ ਤੇ ਤਾਪ,
ਹਾਂ, ਟੈਂਪਰੇਚਰ।
ਹਾਂ, ਟੈਂਪਰੇਚਰ, ਸਿੱਲ ਤੇ ਤਾਪ। ਤਾਂ ਉਤਲੀ ਮਿੱਟੀ 'ਚ ਸਿੱਲ ਖਤਮ ਕਰਤੀ, ਕੱਲਾ ਸੂਰਜ ਆ, ਤਾਂ ਕੱਲੇ ਸੂਰਜ ਦੇ ਨਾਲ ਬੀਜ ਨਹੀਂ ਉੱਗਰਨਾ, ਦੋਨੇ ਰਲ ਕੇ ਬੀਜ ਨੂੰ ਉਗਾਉਂਦੇ ਆ। ਕਲੀਅਰ? ਹੁਣ ਜਿਹੜਾ ਕਣਕ ਦਾ ਦਾਣਾ ਉਹ ਬੱਤਰ 'ਚ ਤੇ ਉੱਤੋਂ ਸੂਰਜ ਵੀ ਆ, ਦੋਨੇ ਰਲ ਕੇ ਉਹਨੂੰ ਜਮਾਉਣਗੇ ਤੇ ਉਤਲਾ ਰਹਿ ਜਾਊਗਾ।
ਇੱਕ ਪੌਰ ਬੰਦ ਕਰਕੇ ਖੁਸ਼ਕ ਬੱਤਰ ਦੇ ਵਿੱਚ ਵੀ ਜਿਹੜਾ ਹੈਗਾ ਕਣਕ ਦੀ ਬਿਜਾਈ ਕਰਨੀ ਹੈ। ਤੁਸੀਂ ਕੈਮੀਕਲ ਦੀ ਖੇਤੀ ਤਹਿਤ ਹੀ ਕਰਨੀ ਹੈ। ਬੀਜ ਕਿੰਨਾ ਹੋਊਗਾ? ਬਾਰਾਂ ਕਿਲੋ, ਤੇ ਕਣ ਡੀਏਪੀ ਕਿੰਨੀ ਹੋਊਗੀ? ਬਾਰਾਂ ਕਿਲੋ। ਠੀਕ। ਹੁਣ ਜਦੋਂ ਇੱਕ ਪੌਰ ਬੰਦ ਕਰਤਾ, ਆਮ ਤੌਰ ਤੇ ਮਸ਼ੀਨ ਚਾਲੀ ਤੇ ਬੰਨੀ ਹੁੰਦੀ ਹੈ, ਤਾਂ ਵੀਹ ਤੇ ਰਹਿ ਗਈ, ਕੁਛ ਘਟਾ ਕੇ ਉਹ ਬਾਰਾਂ ਤੇ ਆਜੂ, ਵਾਢੇ ਜੇ ਸੈੱਟ ਕਰਕੇ ਬਾਰਾਂ ਤੇ ਆਜੂ। ਉਦੋਂ ਬਾਅਦ ਤੁਸੀਂ ਮਸ਼ੀਨ ਤੋਰ ਲੈਣੀ ਹੈ, ਕਣਕ ਤੁਹਾਡੀ ਬੀਜੀ ਜਾਣੀ ਹੈ। ਕਣਕ ਬੀਜੀ ਗਈ, ਕੁਝ ਦਿਨਾਂ ਬਾਅਦ ਕਣਕ ਜਿਹੜੀ ਹੈਗੀ ਆ ਸਿਆੜਾਂ 'ਚ ਜੰਮ ਕੇ ਹਾਜ਼ਰ ਹੋ ਜੂਗੀ ਤੇ ਉਦੋਂ ਜਿਹੜਾ ਨਦੀਨ ਹੈ ਉਹ ਨਹੀਂ ਜੰਮੂਗਾ। ਕਣਕ ਦੀ ਬਿਜਾਈ ਤਾਂ ਇਦਾਂ ਹੋ ਗਈ। ਤੇ ਉਦੋਂ ਬਾਅਦ ਜਿਹੜਾ ਪਾਲਣ ਪੋਸ਼ਣ ਆ ਉਹ ਸਾਰੀਆਂ ਤਰ੍ਹਾਂ ਦੀਆਂ ਬਿਜਾਈਆਂ ਤੇ ਲਾਗੂ ਆ, ਹਰ ਤਰ੍ਹਾਂ ਦੀ ਜ਼ਮੀਨ, ਹਰ ਤਰ੍ਹਾਂ ਦੀ ਮਿੱਟੀ ਵਾਲੀ ਕਣਕ ਤੇ ਲਾਗੂ ਆ। ਪਹਿਲਾ ਪਾਣੀ ਕਦੋਂ ਲਾਉਣਾ ਹੈ? ਪਹਿਲਾ ਪਾਣੀ ਕਣਕ ਨੂੰ ਉਦੋਂ ਲਾਉਣਾ ਹੈ ਜਦੋਂ ਕਣਕ ਮੰਗੇ। ਬਾਈ ਦਿਨਾਂ ਤੇ ਅਠਾਈ ਦਿਨਾਂ ਤੇ ਪਾਣੀ ਨਹੀਂ ਲਾਉਣਾ। ਜਿਹੜਾ ਤੁਹਾਡੇ ਕੰਨ 'ਚ ਫੂਕ ਮਾਰੀ ਆ ਕਿਤਾਬਾਂ 'ਚ ਲਿਖ ਲਿਖ ਕੇ ਵੀ ਕਣਕ ਨੂੰ ਪਹਿਲਾ ਪਾਣੀ ਬਾਈਵੇਂ ਜਾਂ ਅਠਾਈਵੇਂ ਦਿਨ ਲਾਓ, ਜ਼ਮੀਨ ਦਾ ਹਿਸਾਬ ਕਿਤਾਬ ਦੇਖ ਕੇ। ਅਗੇ ਭਾਰੀਆਂ ਜ਼ਮੀਨਾਂ 'ਚ ਅਠਾਈਵੇਂ ਦਿਨ ਤੇ ਹੌਲੀਆਂ ਜ਼ਮੀਨਾਂ 'ਚ ਬਾਈਵੇਂ ਦਿਨ। ਇਹ ਯੂਨੀਵਰਸਿਟੀ ਨੇ ਤੁਹਾਡੇ ਕੰਨ 'ਚ ਫੂਕ ਮਾਰੀ ਆ ਤੇ ਤੁਸੀਂ ਮਹੀਨੇ ਦੇ ਵਿੱਚ ਵਿੱਚ ਪਾਣੀ ਸਾਰੇ ਲਾਉਣੇ ਹੋ ਨਾ, ਉਹ ਗਲਤ ਆ, ਉੱਥੋਂ ਹੀ ਬੇੜਾ ਗਰਕ ਹੋਣਾ ਸ਼ੁਰੂ ਹੁੰਦਾ। ਪਾਣੀ ਲਾਉਣਾ ਜਦੋਂ ਕਣਕ ਮੰਗੇ। ਮੰਗਣ ਦੀਆਂ ਤਿੰਨ ਨਿਸ਼ਾਨੀਆਂ। ਕੋਈ ਵੈਰਾਈਟੀ ਪੱਤੇ ਗੋਲ ਕਰੂ, ਤੱਕਲੇ ਚੜ੍ਹਨਾ, ਕੋਈ ਵੈਰਾਈਟੀ ਪੱਤੇ ਥੱਲੇ ਸੁੱਟੂ, ਉਹਨੂੰ ਕਹਿੰਦੇ ਕੰਨ ਸੁੱਟਣਾ, ਤੇ ਕੋਈ ਵੈਰਾਈਟੀ ਦੈੜੀਆਂ 'ਚ ਕਿਤੇ ਕਿਤੇ ਪੀਲਾਪਣ ਦਿਖਾਉਣ ਲੱਗ ਜਾਂਦੀ ਹੈ। ਕਲੀਅਰ? ਇਹਨਾਂ ਤਿੰਨਾਂ 'ਚੋਂ ਜਿਹੜੀ ਵੀ ਨਿਸ਼ਾਨੀ ਜਦੋਂ ਵੀ ਦੇਖ ਲਓ ਉਦੋਂ ਪਾਣੀ ਲਾਉਣਾ, ਉਦੋਂ ਨਾ ਪਹਿਲਾਂ ਨਾ ਮਗਰੋਂ। ਕਲੀਅਰ? ਤਾਂ ਕਣਕ ਉੱਗਣ ਤੋਂ ਪੰਜਾਂ ਦਿਨਾਂ ਬਾਅਦ ਪਾਣੀ ਮੰਗਦੀ ਦਿਸੇ ਤਾਂ ਪੰਜਾਂ ਦਿਨਾਂ ਬਾਅਦ ਲਾ ਦਿਓ, ਜੇ ਪੰਜਾਹਾਂ ਦਿਨਾਂ ਬਾਅਦ ਮੰਗਦੀ ਦਿਸੇ ਤਾਂ ਪੰਜਾਹਾਂ ਦਿਨਾਂ ਬਾਅਦ ਲਾ ਦਿਓ, ਪਰ ਮੰਗਣ ਤੇ ਲਾਉਣਾ, ਦਿਨ ਗਿਣ ਕੇ ਨਹੀਂ ਲਾਉਣਾ, ਨਿਗਾਹ ਰੱਖਣੀ ਹੈ। ਹੁਣ ਮੈਂ ਤੁਹਾਨੂੰ ਪੁੱਛਦਾ, ਵੀ ਬਾਈਵੇਂ ਅਠਾਈਵੇਂ ਦਿਨ ਕਿਹਦੀ ਕਣਕ ਹੁੰਦੀ ਹੈ ਜਿਹੜੀ ਬੱਤੀਆਂ ਬਣਾਉਣ ਲੱਗ ਜਾਂਦੀ ਹੈ, ਜਾਂ ਪੱਤੇ ਢੇਲੇ ਕਰ ਲੈਂਦੀ ਹੈ, ਜਾਂ ਦੈੜੀਆਂ 'ਚ ਉਖੜਨ ਲੱਗ ਜਾਂਦੀ ਹੈ? ਹੁੰਦੀ ਹੈ ਕੋਈ ਕਣਕ ਬਾਈਵੇਂ ਦਿਨ ਇਹੋ ਜੀ, ਅਠਾਈਵੇਂ ਦਿਨ?
ਮੇਰਾ ਨੱਬੇ ਨੱਬੇ ਦਿਨ ਦਾ ਰਿਕਾਰਡ ਹੈ।
ਤੁਹਾਡਾ ਨੱਬੇ ਦਿਨ ਦਾ, ਰਵੀ ਦਾ ਵੀ ਨੱਬੇ ਦਿਨ ਦਾ, ਠੀਕ, ਆਪਣਾ ਪਝੱਤਰ ਦਾ, ਤਿਹੱਤਰ,
ਆਪਣਾ ਤਿਹੱਤਰ ਦਾ। ਤਿਹੱਤਰ ਜੀ, ਪੱਚੀ ਨਵੰਬਰ ਤੋਂ ਛੇ ਫਰਵਰੀ।
ਠੀਕ। ਤਾਂ ਹੁਣ ਕੀ ਆ, ਆਹ ਗਲਾਸ ਵੇਖੋ, ਮੇਰੇ ਹੱਥ 'ਚ ਗਲਾਸ ਆ, ਇਹਦੇ 'ਚ ਪਾਣੀ ਆ, ਇਹ ਥੋੜਾ ਜਿਹਾ ਮੈਂ ਪੀ ਲਿਆ, ਇਹ ਖਾਲੀ ਆ। ਇਹਦੇ 'ਚ ਹੁਣ ਹੋਰ ਪਾਣੀ ਪਾਉਂਗੇ, ਜਦੋਂ ਗਲਾਸ ਭਰ ਗਿਆ ਉਦੋਂ ਬਾਅਦ ਪਾਣੀ ਪੈ ਨਹੀਂ ਸਕਦਾ, ਡੁੱਲਣ ਲੱਗ ਜੂ। ਗਲਾਸ 'ਚੋਂ ਤਾਂ ਪਾਣੀ ਡੁੱਲ ਜੂ, ਜ਼ਮੀਨ 'ਚੋਂ ਡੁੱਲ ਜੂ? ਹੈ, ਜ਼ਮੀਨ 'ਚੋਂ ਤਾਂ ਨਹੀਂ ਡੁੱਲਣਾ। ਜੇ ਗਲਾਸ 'ਚ ਪਾਣੀ ਹੈਗਾ ਤਾਂ ਇਹਦੇ 'ਚ ਪਾਣੀ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਸੋ ਕਿਸੇ ਵੀ ਪੌਦੇ ਨੂੰ, ਵਿਗਿਆਨ ਕਹਿੰਦਾ ਕਿਸੇ ਵੀ ਪੌਦੇ ਨੂੰ ਆਪਣੇ ਵਾਧੇ ਵਿਕਾਸ ਵਾਸਤੇ ਪਾਣੀ ਨਹੀਂ ਚਾਹੀਦਾ, ਸਿਰਫ ਅਤੇ ਸਿਰਫ ਮੋਇਸਚਰ ਚਾਹੀਦਾ, ਸਿੱਲ ਚਾਹੀਦੀ ਆ, ਨਮੀ ਚਾਹੀਦੀ ਆ।
ਮੋਇਸਚਰ ਚਾਹੀਦਾ।
ਤਾਂ ਬਾਈਵੇਂ ਦਿਨ ਕਿਹਦੀ ਕਣਕ ਦਾ ਵੱਤਰ ਸੁੱਕ ਜਾਂਦਾ? ਨਹੀਂ ਸੁੱਕਦਾ ਨਾ। ਜਿਹੜੀ ਦੋ ਸਹਿੜਾਂ ਦੇ ਵਿੱਚੋਂ ਮਿੱਟੀ ਨਿਕਲਦੀ ਆ ਕਣਕ ਬੀਜਦੇ ਸਮੇਂ, ਜਿਹੜੀ ਮਿੱਟੀ ਨਿਕਲਦੀ ਆ ਸਹਿੜਾਂ ਚੋਂ, ਉਹ ਮਿੱਟੀ ਮੈਨੂੰ ਇਹ ਦੱਸੋ ਵੀ ਕਾਹਦੇ ਤੇ ਟਿਕਦੀ ਆ? ਕਾਹਦੇ ਤੇ ਟਿਕਦੀ ਆ ਉਹ ਮਿੱਟੀ? ਸੁਹਾਗੇ ਤੇ। ਸੁਹਾਗਾ ਮਾਰ ਕੇ ਬੀਜੀ ਹੁੰਦੀ ਆ ਨਾ ਕਣਕ, ਤੇ ਜਿਹੜੀ ਦੋ ਸਾਈਡਾਂ ਚੋਂ ਮਿੱਟੀ ਨਿਕਲੂਗੀ ਵਿਚਾਲੇ ਸੁਹਾਗੇ ਤੇ ਇਕੱਠੀ ਹੋਊ। ਹੁਣ ਇਹ ਜਿਹੜੀ ਸੁਹਾਗੇ ਤੇ ਮਿੱਟੀ ਇਕੱਠੀ ਹੋਈ ਹੈ ਤੇ ਬਾਈ ਦਿਨਾਂ ਬਾਅਦ ਇਹਨੂੰ ਵੇਖ ਕੇ ਪਾਣੀ ਲਾਉਣਾ, ਫਿਰ ਤੁਹਾਡੇ ਵਰਗਾ ਮੂਰਖ ਕੌਣ ਹੈ? ਇਹ ਤਾਂ ਹਵਾ ਤੇ ਰੌਸ਼ਨੀ ਦੇ ਸੰਪਰਕ 'ਚ ਨੰਗੀ ਓਪਨ ਪਈ ਆ, ਇਹਨੇ ਤਾਂ ਸੁੱਕਣਾ ਹੀ ਸੁੱਕਣਾ। ਤੁਸੀਂ ਵੱਤਰ ਦੇਖ ਕੇ ਪਾਣੀ ਲਾਉਣਾ, ਉਹ ਮਿੱਟੀ ਵੇਖ ਕੇ ਨਹੀਂ। ਉਹ ਮਿੱਟੀ ਨੂੰ ਪਾਸੇ ਕਰ ਦਿਓ, ਥੱਲੇ ਕੀ ਨਿਕਲ ਆਊਗਾ? ਸੁਹਾਗਾ। ਉਹ ਜਾਂ ਤਾਂ ਗਿੱਲਾ ਨਿਕਲੂ ਤੇ ਜਾਂ ਸਿੱਲਾ ਨਿਕਲੂ, ਠੀਕ? ਤੇ ਜੇ ਸੁਹਾਗੇ 'ਚ ਗਿੱਲ ਵੀ ਆ ਜਾਂ ਸਿੱਲ ਵੀ ਆ, ਤਾਂ ਇਹਦਾ ਮਤਲਬ ਮਿੱਟੀ 'ਚ ਪਾਣੀ ਹੈਗਾ। ਤੇ ਜਿਹਦੇ 'ਚ ਪਹਿਲਾਂ ਹੀ ਪਾਣੀ ਆ, ਉੱਤੋਂ ਹੋਰ ਪਾਣੀ ਪਾਤਾ ਤੇ ਉਹ ਪਾਣੀ ਜਾਊ ਕਿੱਥੇ?
ਉਹ ਪਾਣੀ ਜਦੋਂ ਤੁਸੀਂ ਭਰਦੇ ਹੋ ਤਾਂ ਉਹ ਤੁਹਾਡੀ ਮਿੱਟੀ ਦੇ ਵਿੱਚੋਂ ਹਵਾ ਨੂੰ ਬਾਹਰ ਕੱਢ ਦਿੰਦਾ। ਜਦੋਂ ਆਪਾਂ ਪਹਿਲਾ ਪਾਣੀ ਲਾਉਣੇ ਆ, ਗੁੜ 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 ਹੁੰਦੀ ਆ, ਬੁਲਬੁਲੇ ਬਣਦੇ ਆ ਨਾ, ਉਹ ਹਵਾ ਹੁੰਦੀ ਆ ਜਿਹੜੀ ਪਾਣੀ ਦੇ ਅੰਦਰ ਜਾਣ ਨਾਲ ਬਾਹਰ ਆ ਜਾਂਦੀ ਆ। ਤੇ ਉਸ ਮੌਕੇ ਜਦੋਂ ਤੁਹਾਨੂੰ ਉਹ ਪਹਿਲਾ ਪਾਣੀ ਲਵਾਉਂਦੇ ਆ, ਉਸ ਮੌਕੇ ਤੁਹਾਡੀ ਕਣਕ ਪੂਰੀ ਟਹਿਕ 'ਚ ਹੁੰਦੀ ਹੈ ਤੇ ਗੁੱਲੀ ਡੰਡਾ ਸਹਿਕ 'ਚ ਹੁੰਦਾ ਹੈ। ਬਾਈ ਦਿਨਾਂ ਦੀ ਕਣਕ ਨੌ ਤੋਂ ਗਿਆਰਾਂ ਇੰਚ ਦੀ ਹੁੰਦੀ ਆ, ਮਿਣ ਕੇ ਵੇਖ ਲਿਓ। ਬਾਈ ਦਿਨਾਂ ਦੀ ਕਣਕ ਦਾ ਕੱਦ ਕਿੰਨਾ ਹੁੰਦਾ? ਨੌ ਤੋਂ ਗਿਆਰਾਂ ਇੰਚ। ਤੇ ਬਾਈ ਦਿਨਾਂ ਦੀ ਕਣਕ ਦੇ ਵਿੱਚ ਗੁੱਲੀ ਡੰਡਾ ਹੁੰਦਾ ਡੇਢ ਇੰਚ ਦਾ। ਦੱਸੋ ਝੂਠ ਆ ਕਿ ਸੱਚ ਹੈ?
ਠੀਕ ਹੈ। ਹਾਂਜੀ।
ਬੱਤਰ ਪਹਿਲਾਂ ਕਿਹਦਾ ਸੁੱਕਿਆ?
ਗੁੱਲੀ ਡੰਡੇ ਦਾ।
ਉੱਤੇ ਜੜ ਕਿਹਦੀ ਆ? ਗੁੱਲੀ ਡੰਡੇ ਦੀ। ਹੁਣ ਗੁੱਲੀ ਡੰਡਾ ਬਾਈ ਦਿਨਾਂ ਬਾਅਦ ਆਥਣ ਵੇਲੇ ਜਿਵੇਂ ਆਪਣਾ ਮੁੱਖ ਮੰਤਰੀ ਹੋ ਜਾਂਦਾ, ਉਵੇਂ ਜੇ ਹੋ ਜਾਂਦਾ ਗੁੱਲੀ ਡੰਡਾ ਬਾਈ ਦਿਨਾਂ ਬਾਅਦ। ਠੀਕ ਹੈ? ਤਾਂ ਇਹਨੂੰ ਹੁਣ ਚਾਹੀਦਾ ਪਾਣੀ ਦਾ ਪੈਗ। ਠੀਕ ਹੈ? ਗੁੱਲੀ ਡੰਡੇ ਨੂੰ ਪਾਣੀ ਚਾਹੀਦਾ, ਕਣਕ ਨੂੰ ਚਾਹੀਦਾ ਨਹੀਂ।
ਚਾਹੀਦਾ ਜੀ।
ਤਾਂ ਯੂਨੀਵਰਸਿਟੀ ਫਿਰ ਪਹਿਲਾ ਪਾਣੀ ਕਿਹਨੂੰ ਲਵਾਉਂਦੀ ਹੈ? ਹੈ? ਜਦੋਂ ਤੁਸੀਂ ਬਾਈਵੇਂ ਦਿਨ ਪਾਣੀ ਛੱਡਿਆ, ਗੁੱਲੀ ਡੰਡਾ ਹਾਬੜਿਆ ਪਿਆ ਸੀ
ਹੱਸ ਪਿਆ ਉਹ।
ਵੀ ਪਾਣੀ ਪਿੱਛੇ ਉਹਨੂੰ ਚਾਹੀਦਾ ਸੀ ਪਾਣੀ, ਉਹ ਹਾਬੜਿਆਂ ਨੂੰ ਪੀਂਦਾ ਉਹਨੂੰ। ਤਾਂ ਗੁੱਲੀ ਡੰਡਾ ਕਾਇਮ ਹੋ ਗਿਆ ਪਾਣੀ ਲੱਗ ਕੇ। ਤੇ ਕਣਕ ਨੂੰ ਪਾਣੀ ਚਾਹੀਦਾ ਨਹੀਂ ਸੀ। ਕਣਕ ਦੀਆਂ ਜੜਾਂ ਤੇ ਜੜਾਂ ਨੂੰ ਦੇ ਸਪਲਾਈ ਦੇਣ ਵਾਲੇ ਜਿਹੜੇ ਜੀਵ ਆ, ਉਹਨਾਂ ਦਾ ਸਾਹ ਬੰਦ ਹੋ ਗਿਆ। ਤਾਂ ਕਣਕ ਨੂੰ ਪਾਣੀ ਚਾਹੀਦਾ ਨਹੀਂ ਸੀ, ਖੁਰਾਕ ਬੰਦ ਹੋ ਗਈ ਥੱਲਿਓਂ ਪਾਣੀ ਕਰਕੇ, ਸਾਹ ਆਉਣਾ ਬੰਦ ਹੋ ਗਿਆ। ਕਣਕ ਕੀ ਹੋ ਗਈ? ਪਹਿਲੇ ਪਾਣੀ ਤੋਂ ਬਾਅਦ ਪੀਲੀ ਪੈ ਗਈ, ਭੈੜੀ ਪੈ ਗਈ, ਡਾਊਨ ਪੈ ਗਈ ਤੇ ਗੁੱਲੀ ਡੰਡਾ ਕਾਇਮ ਹੋ ਗਿਆ। ਉਹ ਕਹਿੰਦੇ ਵੀ ਹੁਣ ਕਣਕ ਠਾਓ
ਯੂਰੀਆ।
ਤੇ ਯੂਰੀਆ ਪਾਓ। ਤਾਂ ਤੁਸੀਂ ਯੂਰੀਆ ਸਿੱਟਿਆ। ਆਪਣੇ ਕਿਸਾਨ ਬਾਹਲੇ ਐਡਵਾਂਸ ਸਿਆਣੇ ਚੱਲਦੇ ਆ, ਪਹਿਲਾਂ ਹੀ ਪਾ ਦਿੰਦੇ ਆ ਕੋਰ ਤੇ ਹੀ। ਯੂਰੀਏ ਦਾ ਰੂਲ ਇਹ ਆ ਵੀ ਇਹਨੂੰ ਗਿੱਲੇ ਬੱਤੇ ਵਾਹਣ ਚ ਪਾਓ ਜੇ ਤਾਂ ਪੂਰਾ ਕੰਮ ਲੈਣਾ। ਠੀਕ? ਤੁਸੀਂ ਕੀ ਕਰਦੇ ਹੋ? ਕੋਰ ਤੇ ਛੱਟਾ ਮਾਰਿਆ, ਪਾਣੀ ਛੱਡਤਾ, ਅੱਧੇ ਤੋਂ ਵੱਧ ਯੂਰੀਆ ਥੱਲੇ ਵੜ ਗਿਆ ਪਾਣੀ ਦੇ ਨਾਲ, ਬਚਿਆ ਖੁਚਿਆ ਮਿਲਿਆ, ਉਹਦੇ ਨਾਲ ਤੁਹਾਡੀ ਯੂਰੀਆ ਦੀ ਖਪਤ ਵੱਧ ਜਾਂਦੀ ਹੈ। ਇੱਕ ਕੋਰ ਤੇ ਪਾਤੀ, ਇੱਕ ਕੋਰ ਦੇ ਉੱਤੇ ਪਾਤੀ। ਜਿਹੜਾ ਕੰਮ ਇੱਕ ਨਾਲ ਸਰਦਾ ਸੀ ਉਹ ਦੋਵਾਂ ਨਾਲ ਕਰਦੇ ਆ, ਇੰਨੇ ਸਿਆਣੇ ਆ। ਠੀਕ? ਤਾਂ ਯੂਰੀਆ ਪਾਇਆ, ਯੂਰੀਆ ਪਹਿਲਾਂ ਕਿਹਨੂੰ ਮਿਲੂਗਾ?
ਉੱਤੇ ਜੜ ਕਿਹਦੀ ਆ? ਤਾਂ ਯੂਰੀਆ ਪਹਿਲਾਂ ਕਿਹਨੂੰ ਮਿਲਿਆ? ਗੁੱਲੀ ਡੰਡੇ ਨੂੰ। ਜਿਹੜੀ ਕਣਕ ਪਹਿਲੇ ਪਾਣੀ ਮੌਕੇ ਗਿਆਰਾਂ ਬਾਰਾਂ ਇੰਚਾਂ ਦੀ ਸੀ, ਉਹ ਹੋ ਗਈ ਅਠਾਰਾਂ ਇੰਚ, ਕਿਉਂਕਿ ਉਹਨੂੰ ਤਾਂ ਬਚਿਆ ਖੁਚਿਆ ਯੂਰੀਆ ਮਿਲਿਆ। ਤੇ ਜਿਹੜਾ ਗੁੱਲੀ ਡੰਡਾ ਡੂਢ ਇੰਚ ਦਾ ਸੀ, ਉਹ ਹੋ ਗਿਆ ਬਾਈ ਇੰਚ। ਦੱਸੋ, ਸੱਚ ਆ ਕਿ ਝੂਠ ਆ? ਯੂਰੀਆ ਤੋਂ ਬਾਅਦ ਗੁੱਲੀ ਡੰਡਾ ਕਣਕ ਦੇ ਉੱਤੇ ਹੁੰਦਾ ਕਿ ਨਹੀਂ ਹੁੰਦਾ? ਤਾਂ ਫੇਰ ਜੇ ਤੁਸੀਂ ਪਹਿਲਾਂ ਪਾਣੀ ਕਣਕ ਨੂੰ ਮੰਗਣ ਤੇ ਲਾਓ, ਨਾਲੇ ਤਾਂ ਗੁੱਲੀ ਡੰਡਾ ਥੱਲੇ ਹੀ ਰਹਿ ਜਾਂਦਾ, ਫਿਰ ਕਦੇ ਉੱਤੇ ਨਹੀਂ ਆਉਂਦਾ। ਤੇ ਨੰਬਰ ਦੋ, ਉਹ ਤੁਹਾਡੀ ਕਣਕ ਜਿੱਦਾਂ ਮਰਜ਼ੀ ਝੱਖੜ ਝੁੱਲ ਜੇ, ਡਿੱਗੂਗੀ ਨਹੀਂ। ਤੇ ਨੰਬਰ ਤਿੰਨ, ਤੁਹਾਡਾ ਇੱਕ ਗੱਟਾ ਯੂਰੀਆ ਬਚੂਗਾ। ਕੀ ਬਚੂਗਾ? ਇੱਕ ਗੱਟਾ ਯੂਰੀਆ ਬਚੂਗਾ। ਤਿੰਨ ਸੌ ਰੁਪਿਆ ਇਹ ਬਚ ਗਿਆ। ਬਿਆਲੀ ਸੌ ਪਹਿਲਾਂ ਬਚਿਆ ਹੋਇਆ ਸੀ, ਤਿੰਨ ਸੌ ਇਹ ਬਚ ਗਿਆ। ਠੀਕ? ਤੇ ਜਦੋਂ ਗੁੱਲੀ ਡੰਡਾ ਕਣਕ ਤੇ ਚੜ ਜਾਂਦਾ ਤੇ ਉਹਨਾਂ ਦੀ ਅਗਲੀ ਸਿਫਾਰਿਸ਼ ਕੀ ਹੈ? ਪੈਂਤੀਵੇਂ ਦਿਨ ਗੁੱਲੀ ਡੰਡੇ ਵਾਲੀ ਸਪਰੇਅ ਕਰ ਦਿਓ। ਹੁਣ ਜਿਹੜੀ ਤੁਸੀਂ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਆ, ਉਹਦੇ ਨਾਲ ਕੀ ਹੁੰਦਾ? ਗੁੱਲੀ ਡੰਡਾ ਮਰੇ ਭਾਵੇਂ ਨਾ ਮਰੇ, ਕਣਕ ਰੁਕ ਜਾਂਦੀ ਹੈ। ਸਹੀ ਹੈ ਕਿ ਗਲਤ? ਹੁਣ ਤੁਹਾਨੂੰ ਆਇਆ ਵੀ ਇਹ ਕਣਕ ਰੁਕ ਗਈ, ਇਹਨੂੰ ਚਲਾਓ। ਉਹਨੂੰ ਚਲਾਉਣ ਵਾਸਤੇ ਫੇਰ ਯੂਰੀਆ। ਸਵਾਲ ਇਹ ਹੈ ਵੀ ਸਪਰੇਅ ਕਰਨ ਤੋਂ ਬਾਅਦ ਕਣਕ ਰੁਕੀ ਕਿਉਂ ਤੇ ਯੂਰੀਆ ਪਾਉਣ ਤੋਂ ਬਾਅਦ ਚੱਲੀ ਕਿਉਂ? ਇਹ ਸਵਾਲ ਹੋਣਾ ਚਾਹੀਦਾ ਕਿ ਨਹੀਂ ਹੈ ਬਈ? ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ। ਗੁੱਲੀ ਡੰਡਾ ਤੇ ਕਣਕ ਇੱਕ ਹੀ ਫੈਮਿਲੀ ਦੇ ਪੌਦੇ ਆ, ਪਰ ਇਹਨਾਂ ਦੀ ਸਰੀਰਕ ਬਣਤਰ ਇਸ ਤਰ੍ਹਾਂ ਦੀ ਆ ਵੀ ਗੁੱਲੀ ਡੰਡੇ ਦੇ ਅੰਦਰ ਗਿਆਰਾਂ ਪ੍ਰੋਟੀਨ ਹੁੰਦੇ ਆ ਤੇ ਕਣਕ ਦੇ ਅੰਦਰ ਅਠਾਰਾਂ। ਤੇ ਜਿਹੜਾ ਗੁੱਲੀ ਡੰਡੇ ਵਾਲੀ ਸਪਰੇਅ ਦਾ ਟੈਕਨੀਕਲ ਆ, ਉਹ ਕੀ ਕਰਦਾ? ਦੋਨਾਂ ਦੇ ਗਿਆਰਾਂ ਗਿਆਰਾਂ ਪ੍ਰੋਟੀਨ ਖਤਮ ਕਰ ਦਿੰਦਾ। ਕਲੀਅਰ? ਜਦੋਂ ਗੁੱਲੀ ਡੰਡੇ ਦੇ ਗਿਆਰਾਂ ਪ੍ਰੋਟੀਨ ਖਤਮ ਹੋ ਗਏ, ਗੁੱਲੀ ਡੰਡਾ ਗਿਆ। ਕਣਕ ਦੇ ਸੱਤ ਬਾਕੀ ਹੈ। ਕਣਕ ਮਰੀ ਤਾਂ ਹੈ ਨਹੀਂ, ਪਰ ਜਿਉਂਦਿਆਂ 'ਚ ਵੀ ਨਹੀਂ, ਕਣਕ ਰੁਕ ਗਈ। ਉਸ ਤੋਂ ਬਾਅਦ ਦੋ ਕਿਸ਼ਤਾਂ ਜਿਹੜੀਆਂ ਯੂਰੀਆ ਦੀਆਂ ਹੋਰ ਹੈ, ਉਹ ਤੁਸੀਂ ਲਾਉਣੇ ਹੋ ਤੇ ਕਣਕ ਮੁੜ ਕੇ ਫੇਰ ਬਹਾਲ ਹੋ ਜਾਂਦੀ ਆ। ਉਹਦੀ ਵਜ੍ਹਾ ਕੀ ਹੈ? ਯੂਰੀਆ 'ਚ ਹੁੰਦੀ ਆ ਨਾਈਟ੍ਰੋਜਨ, ਪੌਦੇ ਇਹਨੂੰ ਨਾਈਟ੍ਰੇਟ ਦੇ ਰੂਪ 'ਚ ਲੈ ਲੈਂਦੇ ਆ ਤੇ ਉਸ ਨਾਈਟ੍ਰੇਟ ਤੋਂ ਬਣਦੇ ਆ ਅਮੀਨੋ ਐਸਿਡ।
ਅਮੀਨੋ ਐਸਿਡ ਅੱਗੇ ਜਾ ਕੇ ਪ੍ਰੋਟੀਨ ਬਣਾਉਂਦਾ, ਤੇ ਉਸ ਅਮੀਨੋ ਐਸਿਡ ਦੇ ਕਰਕੇ ਕਣਕ ਦੇ ਅਠਾਰਾਂ ਪ੍ਰੋਟੀਨ ਪੂਰੇ ਹੋ ਜਾਂਦੇ ਆ। ਕੀ ਹੋ ਜਾਂਦੇ ਆ? ਜਿਹੜੇ ਗਿਆਰਾਂ ਖਤਮ ਹੋਏ ਸੀ ਉਹ ਵਾਪਸ ਆ ਜਾਂਦੇ ਆ। ਇਸ ਕਰਕੇ ਕਣਕ ਮੁੜ ਬਹਾਲ ਹੋ ਜਾਂਦੀ ਹੈ। ਪਰ ਇੱਥੇ ਹੀ ਗੱਲ ਖੜਦੇ ਤਾਂ ਤਾਂ ਵੀ ਠੀਕ ਹੈ। ਜਦੋਂ ਤੁਸੀਂ ਕਣਕ ਨੂੰ ਚਲਾਉਣ ਦੇ ਚੱਕਰ 'ਚ ਦੋ ਵਾਰੀ ਹੋਰ ਯੂਰੀਆ ਪਾਉਣੇ ਹੋ, ਤੇ ਉਦੋਂ ਬਾਅਦ ਕਣਕ ਦੇ ਵਿੱਚ ਕੀ ਵਧ ਜਾਂਦਾ? ਰਸ। ਤੇ ਜਦੋਂ ਕਣਕ 'ਚ ਰਸ ਵਧੂਗਾ ਤਾਂ ਫੇਰ ਕੀ ਹੋਊਗਾ ਬਈ?
ਵੀਡੀਓ।
ਰਸ ਚੂਸਣ ਵਾਲੇ ਕੀੜੇ ਆਉਣਗੇ, ਤੇ ਫੇਰ
ਇਹ
ਫੇਰ ਆਊ ਆਊ ਕੋਈ ਲਿਆਊ ਕੌਨਫੀਡੋਰ ਤੇ ਕਿਉਂ ਕੋਈ ਲਿਆਊ ਫਲਾਨੀ ਤੇ ਕੋਈ ਲਿਆਊ ਢੀਕੜੀ। ਹੁਣ ਇਹ ਜਿਹੜੀਆਂ ਸਪਰੇਆਂ ਤੁਸੀਂ ਲਿਆਂਦੀਆਂ ਤੇਲੇ ਚੇਪੇ ਵਾਲੀਆਂ, ਉਹਨਾਂ ਦਿਨਾਂ ਦੇ ਵਿੱਚ ਪੱਛੋਂ ਵਗਣੀ ਸ਼ੁਰੂ ਹੋ ਜਾਂਦੀ ਹੈ। ਪੱਛੋਂ ਕਿਹੜੀ ਹਵਾ? ਖੁਸ਼ਕ। ਤਾਂ ਉਹ ਪੱਤਿਆਂ ਦੇ ਵਿੱਚੋਂ ਪਾਣੀ ਖਿੱਚ ਕੇ ਲੈ ਜਾਂਦੀ ਹੈ, ਫਸਲ ਦੇ ਉੱਤੇ ਖੁਸ਼ਕੀ ਆਈ ਹੁੰਦੀ ਹੈ। ਤੇ ਜਿਹੜੀ ਤੁਸੀਂ ਸਪਰੇਅ ਕੀਤੀ ਹੈ ਤੇਲੇ ਵਾਲੀ, ਚੇਪਾ ਹੁੰਦਾ ਅਸਲ ਦੇ ਵਿੱਚ ਚੇਪੇ ਵਾਲੀ, ਉਹਦੇ 'ਚ ਦੇਸੀ ਘਿਓ ਪਾਇਆ ਕਿ ਇਹਨਾਂ ਵਾਲੀ ਪੀਲੀ ਸਰੋਂ ਦਾ ਤੇਲ ਪਾਇਆ? ਉਹ ਵੀ ਖੁਸ਼ਕੀ ਹੁੰਦੀ ਹੈ। ਤਾਂ ਕਣਕ ਦੇ ਉੱਤੇ ਖੁਸ਼ਕੀ ਡਬਲ ਹੋ ਜਾਂਦੀ ਹੈ। ਖੁਸ਼ਕੀ ਦੀ ਇੱਕ ਉੱਲੀ ਆ ਪੀਲੀ ਕੂੰਗੀ, ਉਹਦੇ ਕਣ ਕਣ ਉਸ ਵੇਲੇ ਹਵਾ ਦੇ ਵਿੱਚ ਵਾਤਾਵਰਨ 'ਚ ਮੌਜੂਦ ਹੁੰਦੇ ਆ, ਪਰ ਜਿੱਥੇ ਉਹਨੂੰ ਮਾਹੌਲ ਮਿਲ ਜਾਂਦਾ ਉੱਥੇ ਉਹ ਐਕਟਿਵ ਹੋ ਜਾਂਦੀ ਹੈ। ਸੋ ਤੇਲੇ ਵਾਲੀ ਸਪਰੇਅ ਦੇ ਮਗਰ ਹੀ ਆ ਜਾਂਦੀ ਹੈ ਪੀਲੀ ਕੂੰਗੀ, ਤੇ ਫੇਰ ਤੁਸੀਂ ਪੀਲੀ ਕੂੰਗੀ ਵਾਲੀ ਚੱਕ ਲੈਂਦੇ ਆ। ਵੈਸੇ ਤਾਂ ਸਿਆਣੇ ਬਹੁਤ ਆ ਵੀ ਇਕੱਠੀਆਂ ਹੀ ਪਾ ਲੈਂਦੇ ਆ ਹੁਣ, ਠੀਕ ਹੈ। ਰੂਲ ਇਹ ਆ ਵੀ ਜਿਹੜੇ ਕੰਮ ਲਈ ਜਿਹੜੀ ਚੀਜ਼ ਬਣੀ ਹੈ ਉਹ ਉਸੇ ਕੰਮ ਲਈ ਵਰਤੋ, ਪਰ ਆਪਾਂ ਸੌਖੇ ਹੋਣਾ, ਵਾਰੀ ਵਾਰੀ ਹਮਸੇ ਢੋਲੀ ਨਹੀਂ ਚੱਕੀ ਜਾਤੀ, ਠੀਕ। ਤੇ ਵੀ ਢੋਲੀ ਚੱਕਣ ਦੀ ਲੋੜ ਹੀ ਨਾ ਪਵੇ, ਕੰਮ ਹੀ ਉਹ ਕਰ ਲੋ ਕਿ ਨਹੀਂ। ਤਾਂ ਕੈਮੀਕਲ ਖੇਤੀ ਵਾਲਿਆਂ ਦਾ ਸਿਸਟਮ ਹੀ ਆ ਵੀ ਢੋਲੀ ਚਕਾਈ ਰੱਖੋ। ਜਦੋਂ ਆਪ ਦਾ ਦਿਲ ਅੱਕ ਗਿਆ ਢੋਲੀ ਚੱਕਣ ਤੋਂ, ਤੇ ਉਹ ਠੇਕੇ ਵਾਲੇ ਕਰ ਲਏ ਵੀ ਚਾਲੀ ਰੁਪਏ ਢੋਲੀ ਪਾਈ ਤੁਰੇ ਆਓ। ਉਹ ਅੱਧੀ ਖੇਹ ਖਰਾਬ ਕਰ ਦਿੰਦੇ, ਅੱਧੀ ਛਿੜਕ ਜਾਂਦੇ ਆ। ਆਈ ਹੁੰਦਾ ਬਾਈ?
ਨਹੀਂ ਹੁੰਦਾ।
ਕੋਲੇ ਖੜ ਕੇ ਕਿੰਨੇ ਜਣੇ ਕਰਾਉਂਦੇ ਆ?
ਕੋਲੇ ਖੜ ਕੇ ਕਿੰਨੇ ਜਣੇ ਕਰਾਉਂਦੇ ਆ? ਹੈ, ਜਿਹੜਾ ਕੋਲੇ ਖੜ ਕੇ ਸਪਰੇਅ ਕਰਾਊ ਉਹਦੇ ਤਾਂ ਠੀਕ ਹੋ ਜੂ, ਤੇ ਜਿਹੜਾ ਕਹੂਗਾ ਵੀ ਮੈਂ ਆਉਣਾ, ਉਹਦੇ ਫਿਰ ਅੱਧੀ ਡੋਲਦੀ ਆ ਤੇ ਅੱਧੀ ਪੈਂਦੀ ਆ। ਸੋ ਕੈਮੀਕਲ ਖੇਤੀ 'ਚ ਤਾਂ ਆਹ ਕੁਛ ਹੀ ਚੱਲਣਾ। ਤੇ ਯੱਬ ਕਿੱਥੋਂ ਸ਼ੁਰੂ ਹੋਇਆ? ਪਹਿਲੇ ਪਾਣੀ ਤੋਂ। ਪਹਿਲਾ ਪਾਣੀ ਕਣਕ ਨੂੰ ਮੰਗਣ ਤੇ ਲਾਓ, ਸਾਰੇ ਮਸਲੇ ਹੱਲ ਆ। ਤੁਸੀਂ ਛੇ ਹਜ਼ਾਰ ਰੁਪਏ ਚ ਕਣਕ ਪਾਲਦੇ ਆ ਰੇਹ ਸਪਰੇਅ ਨਾਲ, ਪੰਜ ਤੋਂ ਲੈ ਕੇ ਛੇ ਹਜ਼ਾਰ ਰੁਪਇਆ ਕਿੱਲਾ ਰੇਹ ਸਪਰੇਅ ਪੈਂਦੀ ਹੈ, ਠੀਕ ਹੈ। ਡੀਏਪੀ, ਯੂਰੀਆ, ਲੱਲਾ ਭੱਬਾ, ਫੰਗੀਸਾਈਡ, ਹਰਬੀਸਾਈਡ, ਕੀਟ ਪੈਸਟੀਸਾਈਡ, ਜਿਹੜਾ ਸਾਡੇ ਮੁਤਾਬਕ ਚੱਲਦਾ ਕੈਮੀਕਲ ਖੇਤੀ 'ਚ। ਜੇ ਤੁਸੀਂ ਆਪਦੇ ਤਰੀਕੇ ਛੇ ਹਜ਼ਾਰ 'ਚ ਚੱਲ ਰਹੇ ਹੋ ਤਾਂ ਸਾਡੇ ਤਰੀਕੇ ਦੋ ਢਾਈ ਹਜ਼ਾਰ 'ਚ ਤੁਹਾਡਾ ਕਿੱਲਾ ਕਲੀਅਰ ਹੋ ਜਾਣਾ, ਠੀਕ। ਤੇ ਉਹ ਤਰੀਕਾ ਹੁਣ ਮੈਂ ਤੁਹਾਨੂੰ ਦੱਸਤਾ ਵੀ ਖੁੱਲੇ ਪਾਲੇ ਦੀ ਕਣਕ ਬੀਜਣੀ ਆ ਖੁਸ਼ਕ ਵੱਤਰ 'ਚ, ਪੂਰਾ ਵਧੀਆ ਵਾਹਨ ਤਿਆਰ ਕਰਕੇ ਜਿਵੇਂ ਦੱਸਿਆ। ਤੇ ਪਹਿਲਾ ਪਾਣੀ ਉਦੋਂ ਲਾਉਣਾ ਜਦੋਂ ਮੰਗੂਗੀ, ਦੂਜਾ ਪਾਣੀ ਗੋਹ ਵਾਲੀ ਪੋਜੀਸ਼ਨ ਤੇ, ਤੇ ਤੀਜਾ ਪਾਣੀ ਜਦੋਂ ਦੋਧਾ ਭਰਨਾ ਸ਼ੁਰੂ ਹੋ ਗਿਆ। ਕਣਕ ਤਿੰਨ ਪਾਣੀਆਂ ਦੀ ਫਸਲ ਹੈ, ਕਲੀਅਰ। ਤੇ ਚੌਥਾ ਪਾਣੀ ਅਨਸਰ ਦੇ ਨੂੰ ਤਾਂ ਲਾਉਣਾ ਜੇ ਕਣਕ ਦੇ ਦੋਧਾ ਭਰਦੇ ਸਮੇਂ ਗਰਮੀ ਇੱਕਦਮ ਵੱਧ ਗਈ, ਜਿਵੇਂ ਦੋ ਹਜ਼ਾਰ ਬਾਈ ਚ ਹੋਈ ਸੀ। ਦੋ ਹਜ਼ਾਰ ਬਾਈ ਚ ਕੀ ਹੋਇਆ ਸੀ? ਉਤਲੀਆਂ ਮੱਖੀਆਂ ਚ ਦਾਣੇ ਪਏ ਨਹੀਂ ਸੀ ਕਿ ਪਏ ਸੀ ਤੁਹਾਡੇ ਇਲਾਕੇ 'ਚ? ਹੈ,
ਪਤਾ ਹੀ ਨਹੀਂ ਹੈਗਾ। ਬਹੁਤ ਚਾਰ।
ਪਏ ਨਹੀਂ ਸੀਗੇ, ਦੋ ਦੋ ਤਿੰਨ ਤਿੰਨ ਮੱਖੀਆਂ ਦਾਣਿਆਂ ਤੋਂ ਖਾਲੀ ਸੀ। ਪਰ ਉਸੇ ਵੇਲੇ ਜਿਹੜੀ ਮਲਚਿੰਗ ਵਾਲੀ ਕਣਕ ਬੀਜੀ ਸੀ ਉਹਦੇ ਸਾਰੀਆਂ ਮੱਖੀਆਂ 'ਚ ਦਾਣੇ ਸੀ, ਕਿਉਂਕਿ ਜਦੋਂ ਇੱਕਦਮ ਗਰਮੀ ਪਈ ਤੇ ਲੋਕਾਂ ਨੇ ਪਾਣੀ ਨਾ ਲਾਇਆ ਤੇ ਜਿਹੜੀ ਮਿੱਟੀ ਦੇ ਵਿੱਚ ਸਿੱਲ ਸੀਗੀ ਉਹ ਇੱਕਦਮ ਬਾਹਰ ਨਿਕਲ ਗਈ ਤੇ ਪੌਦੇ ਨੂੰ ਜ਼ਮੀਨ 'ਚੋਂ ਜਿਹੜੀ ਖੁਰਾਕ ਮਿਲਦੀ ਸੀ ਉਹ ਮਿਲਣੀ ਬੰਦ ਹੋ ਗਈ ਤੇ ਉਤਲੀਆਂ ਮੱਖੀਆਂ ਤੱਕ ਦੋਧੇ 'ਚ ਖੁਰਾਕ ਪਹੁੰਚੀ ਨਹੀਂ, ਠੀਕ। ਪਰ ਜਿਹੜੀ ਮਲਚਿੰਗ ਵਾਲੀ ਕਣਕ ਸੀ, ਪਰਾਲੀ ਨਾਲ ਢਕੇ ਹੋਏ ਵਾਹਣ, ਉਹਨਾਂ ਨੇ ਗਿੱਲ ਸਾਂਭੀ ਰੱਖੀ ਗਰਮੀ ਦੇ ਬਾਵਜੂਦ ਤੇ ਉਹਨਾਂ ਦੀਆਂ ਸਾਰੀਆਂ ਮੱਖੀਆਂ 'ਚ ਦਾਣੇ ਪਏ, ਪਰ ਇੰਨਾ ਜ਼ਰੂਰ ਆ ਵੀ ਉਤਲੀਆਂ ਮੱਖੀਆਂ 'ਚ ਬਰੀਕ ਦਾਣੇ ਸੀ ਤੇ ਦੂਜਿਆਂ ਦੀਆਂ ਉਤਲੀਆਂ ਮੱਖੀਆਂ ਖਾਲੀ ਸੀ, ਠੀਕ ਹੈ। ਚੌਥਾ ਪਾਣੀ ਤਾਂ ਲਾਉਣਾ ਜੇ ਗਰਮੀ ਅੱਤ ਦੀ ਪੈਂਦੀ ਦਿਸੇ ਤੇ ਜ਼ਮੀਨ ਪਾਣੀ ਤੋਂ ਸੱਖਣੀ ਹੁੰਦੀ, ਸਿੱਲ ਤੋਂ ਸੱਖਣੀ ਹੁੰਦੀ ਦਿਸੇ।
ਠੀਕ ਹੈ, ਇੰਨਾ ਹੀ ਕੰਮ ਕਰਨਾ ਆਪਣੇ ਵਾਲੀ ਜਿਹੜਾ ਤਰੀਕਾ ਮੈਂ ਦੱਸਿਆ ਇਸ ਖੇਤੀ ਦੇ ਵਿੱਚ। ਯੂਰੀਆ ਤੁਹਾਡੀ ਲੋੜ ਅਨੁਸਾਰ ਪਾਉਣ ਪੈਣੀ ਹੈ। ਇਹਦੇ 'ਚ ਬੂਟਿਆਂ ਦੀ ਗਿਣਤੀ ਘੱਟ ਆ ਕਿ ਵੱਧ? ਇਹਦੇ 'ਚ ਯੂਰੀਆ ਘੱਟ ਪਊ ਕਿ ਵੱਧ? ਘੱਟ ਪਊਗੀ। ਉਧਰ ਤੁਹਾਡੇ ਲੱਗਦੇ ਆ ਅੱਠ ਲੱਖ ਅੱਠ ਅਠਾਸੀ ਹਜ਼ਾਰ ਦਾਣੇ। ਕਿੰਨੇ? ਅੱਠ ਲੱਖ ਅਠਾਸੀ ਹਜ਼ਾਰ ਦਾਣੇ, ਚਾਲੀ ਕਿਲੋ। ਇੱਧਰ ਕਿੰਨੇ ਆ? ਬਾਰਾਂ ਨੂੰ ਬਾਈ ਨਾਲ ਗੁਣਾ ਕਰ ਦਿਓ,
ਉਹ ਵੀਹ ਹਜ਼ਾਰ
ਠੀਕ ਹੈ, ਬਾਰਾਂ ਦੂਣਾ ਚੌਵੀ। ਇੱਧਰ ਆ ਗਿਆ ਤੁਹਾਡਾ ਢਾਈ ਤਿੰਨ ਲੱਖ ਦਾਣਾ, ਠੀਕ ਹੈ।
ਢਾਈ ਲੱਖ।
ਤਾਂ ਹੁਣ ਜਿੱਥੇ ਢਾਈ ਲੱਖ ਦਾਣਿਆਂ ਦੇ ਨਾਲ ਬੂਟੇ ਖੜੇ ਆ, ਉਹਨੂੰ ਜ਼ਿਆਦਾ ਖੁਰਾਕ ਚਾਹੀਦੀ ਆ ਕਿ ਜਿੱਥੇ ਨੌ ਲੱਖ ਦਾਣਿਆਂ ਦੇ ਨਾਲ ਬੂਟੇ ਖੜੇ ਆ ਉਹਨੂੰ ਜ਼ਿਆਦਾ ਖੁਰਾਕ ਚਾਹੀਦੀ ਹੈ? ਹਾਂਜੀ,
ਉਹਨਾਂ ਜ਼ਿਆਦਾ ਚਾਹੀਦੀ।
ਠੀਕ, ਨੌ ਲੱਖ ਵਾਲੇ ਨੂੰ ਜ਼ਿਆਦਾ ਚਾਹੀਦੀ ਆ। ਬਾਕੀ ਪਾਲਣ ਪੋਸ਼ਣ ਕੁਝ ਵੀ ਨਹੀਂ ਹੈਗਾ। ਪਹਿਲਾ ਪਾਣੀ ਲਾਤਾ, ਜਦੋਂ ਬੱਤਰ ਆ ਗਿਆ, ਗਿੱਲਾ ਗਿੱਲਾ ਬੱਤਾ ਜਿਹਾ ਰਹਿ ਗਿਆ, ਉਦੋਂ ਯੂਰੀਆ ਪਾਉਣੀ ਹੈ। ਇਹ ਤੁਹਾਨੂੰ ਕੀ ਕਹਿੰਦੇ ਆ, ਪੰਤਾਲੀ ਦਿਨਾਂ 'ਚ ਯੂਰੀਆ ਪੂਰੀ ਕਰੋ। ਇੱਥੇ ਸਾਰਾ ਪਹਿਲਾ ਪਾਣੀ ਪੰਤਾਲੀ ਦਿਨਾਂ ਤੇ ਲੱਗੂ, ਪੰਜਾਹ ਦਿਨਾਂ ਤੇ ਲੱਗੂ,
ਸੱਠ ਤੇ ਲੱਗੂਗਾ,
ਹੈ ਸੱਠ ਤੇ, ਸੱਤਰਾਂ ਤੇ, ਨੱਬਿਆਂ ਤੇ ਵੀ ਲੱਗਿਆ ਕਈਆਂ ਦੇ। ਤਾਂ ਜੇ ਤੁਹਾਨੂੰ ਲੱਗੇ ਵੀ ਯਾਰ ਯੂਰੀਆ ਤਾਂ ਪਹਿਲਾਂ ਪੂਰੀ ਕਰਨੀ ਚਾਹੀਦੀ ਆ, ਵੀ ਪਾਣੀ ਨੂੰ ਕਿੱਦਾਂ ਡਿੱਕਾਂਗੇ, ਤਾਂ ਸਿਆਲਾਂ ਦੇ ਵਿੱਚ ਕੀ ਹੁੰਦਾ? ਤਰੇਲ ਪੈਂਦੀ ਆ। ਯੂਰੀਆ ਨੂੰ ਇੰਨਾ ਪਾਣੀ ਤਾਂ ਚਾਹੀਦਾ ਹੀ ਨਹੀਂ, ਠੀਕ ਹੈ। ਤਰੇਲ ਪੈਂਦੀ ਆ, ਸ਼ਾਮ ਨੂੰ ਜਾ ਕੇ ਯੂਰੀਆ ਦਾ ਛੱਟਾ ਦੇ ਆਓ ਤੇ ਰਾਤ ਨੂੰ ਤਰੇਲ ਪਊਗੀ ਤੇ ਜਿੰਨੀ ਨਾਈਟ੍ਰੋਜਨ ਹੈਗੀ ਆ, ਟੋਟਲ ਨਾਈਟ੍ਰੋਜਨ ਤੁਹਾਡੇ ਪੌਦੇ ਤੱਕ ਪਹੁੰਚੂਗੀ। ਪਾਣੀ ਨਾਲ ਜਿਹੜੀ ਨਾਈਟ੍ਰੋਜਨ ਦਿੰਦੇ ਆ ਉਹ ਅੱਧੀ ਲਾਸ ਹੋ ਜਾਂਦੀ ਹੈ। ਸਮਝ ਗਏ ਕਿ ਨਹੀਂ? ਤੇ ਜਦੋਂ ਤੁਸੀਂ ਪਾਣੀ ਲਾਤਾ, ਉਹ ਪਾਣੀ ਲਾਉਣ ਤੋਂ ਬਾਅਦ ਜਦੋਂ ਚਿੜੀ ਪਹੁੰਚਾ ਜਾਂ ਭਿਉਣ ਵਾਲਾ ਸਿਸਟਮ ਰਹਿ ਜਾਂਦਾ ਖੇਤ 'ਚ, ਉਦੋਂ ਯੂਰੀਆ ਪਾਓ, ਠੀਕ ਹੈ। ਜੇ ਤੁਸੀਂ ਤਿੰਨ ਗੱਟੇ ਯੂਰੀਆ ਪਾ ਕੇ ਕਣਕ ਕਰਦੇ ਹੋ, ਤੁਹਾਡੀ ਦੋਵਾਂ ਨਾਲ ਹੋ ਜੂ। ਸਹੀ ਹੈ ਕਿ ਨਹੀਂ? ਤੇ ਇਸ ਤਰੀਕੇ ਕਣਕ ਬੀਜੋ, ਪਾਲੋ ਤੇ ਤਜਰਬਾ ਕਰੋ। ਤਜਰਬੇ ਦਾ ਰਿਸਕ ਮੇਰਾ ਤੇ ਤਜਰਬਾ ਤੁਹਾਡਾ। ਜੇ ਕਣਕ ਘਟ ਗਈ ਐਦਾਂ ਬੀਜ ਕੇ ਪਾਲਣ ਨਾਲ, ਜਿੰਨੀ ਘਟੀ ਉਹਦੇ ਪੈਸੇ ਮੈਂ ਦੇਊਂਗਾ। ਪਿੰਡ ਮੇਰਾ ਦਬੜੀਖਾਨਾ, ਪਿੰਡ ਦੇ ਵਿਚਾਲ ਦੀ ਜਿਹੜੀ ਸੜਕ ਲੰਘਦੀ ਆ, ਸੜਕ ਦੇ ਉੱਤੇ ਇੱਕ ਪੀਰਖਾਨਾ ਜਿਹਾ ਬਣਿਆ। ਪੀਰਖਾਨੇ ਦੇ ਕੋਲੇ ਆਪਣਾ ਘਰ ਆ। ਆਪਣੇ ਘਰ ਦੇ ਮੂਹਰੇ ਦੁਕਾਨ ਆ ਕੱਪੜੇ ਦੀ, ਉਹਦੇ ਤੇ ਲਿਖਿਆ ਹਰਦਿਆਲ ਫੈਬਰਿਕਸ, ਬੋਰਡ ਪਿਆ ਹੁੰਦਾ। ਜੇ ਤੁਹਾਨੂੰ ਲੱਗੇ ਵੀ ਦਬੜੀਖਾਨਾ ਭੱਜ ਜੂ ਤਾਂ ਉੱਥੇ ਆ ਜਿਓ।
ਸਮਝ ਗਏ ਕਿ ਨਹੀਂ? ਐਦੂੰ ਜ਼ਿਆਦੇ ਆਪਾਂ ਕੁਝ ਕਰ ਸਕਦੇ ਨਹੀਂ, ਠੀਕ ਹੈ। ਹੁਣ ਤਾਂ ਤੁਹਾਡੇ ਤੇ ਆ ਵੀ ਤੁਸੀਂ ਆਪਦਾ ਬੇੜਾ ਗਰਕ ਕਰਕੇ ਛੱਡਣਾ ਕਿ ਤਾਰਨ ਵਾਲੇ ਪਾਸੇ ਨੂੰ ਵਧਣਾ। ਸਿੱਧੇ ਸਿੱਧੇ ਕੌੜੇ ਸ਼ਬਦਾਂ 'ਚ ਹੀ ਆ, ਲੇਲੇ ਪੇਪੇ ਆਪਾਂ ਨੂੰ ਆਉਂਦੇ ਨਹੀਂ, ਠੀਕ ਹੈ। ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ ਬੇੜਾ ਗਰਕ ਕਰਨ ਵਾਲਾ ਹੀ ਹੈ। ਤੁਹਾਨੂੰ ਸਾਲ ਦੇ ਵਿੱਚ ਲੱਖ ਰੁਪਏ ਦੀ ਫਸਲ ਤਾਂ ਚਾਹੀਦੀ ਆ ਕਿੱਲੇ ਤੋਂ।
ਦਬੜੀਖਾਨਾ ਜੀ, ਛੱਟੀ ਨਾਲ ਪਾਉਣ ਦੀ ਬਜਾਏ ਸਪਰੇਅ ਕਰਨ, ਉਹ ਹੋਰ ਵੀ ਬੱਚਤ ਹੋਊ।
ਹਾਂ, ਉਹ ਹੋਰ ਵੀ ਬਚਤ ਆ। ਤੁਹਾਨੂੰ ਸਾਲ ਦੇ ਵਿੱਚ ਖਰਚਾ ਕੱਢ ਕੇ ਕਿੱਲੇ ਤੋਂ ਪਚਾਸੀ ਨੱਬੇ ਹਜ਼ਾਰ ਰੁਪਇਆ ਦਾ ਚਾਹੀਦਾ, ਪਰ ਇੱਕ ਕਿੱਲੇ ਵਾਸਤੇ ਤੁਹਾਡੇ ਕੋਲੇ ਪੰਜ ਹਜ਼ਾਰ ਰੁਪਇਆ ਹੈ ਨਹੀਂ। ਉਦੋਂ ਤੁਸੀਂ ਨੰਗ ਹੋ ਜਾਂਦੇ ਆ ਵੀ ਪਰਾਲੀ ਤੇ ਹੀ ਜੇ ਪਰਾਲੀ ਸਾਂਭਾਂਗੇ ਤਾਂ ਸਾਡਾ ਖਰਚਾ ਆਊ। ਨੱਬੇ ਹਜ਼ਾਰ ਕਿਹਨੇ ਦਿੱਤਾ? ਇੱਕ ਕਿੱਲੇ ਨੇ, ਤੇ ਉਹਦਾ ਦਸਵਾਂ ਹਿੱਸਾ ਕਿੰਨਾ ਬਣਦਾ?
ਇੱਕ ਕਿੱਲੇ।
ਨੌ ਹਜ਼ਾਰ। ਤੇ ਨੌ ਹਜ਼ਾਰ ਤਾਂ ਮੰਗਦਾ ਵੀ ਨਹੀਂ ਇੱਕ ਕਿੱਲਾ। ਜਿਹੜੀ ਜ਼ਮੀਨ ਸਾਨੂੰ ਪਚਾਸੀ ਨੱਬੇ ਹਜ਼ਾਰ ਕਿੱਲਾ ਦਿੰਦੀ ਆ, ਕੀ ਅਸੀਂ ਉਹਨੂੰ ਨੌ ਹਜ਼ਾਰ ਕਿੱਲਾ ਦੇ ਨਹੀਂ ਸਕਦੇ ਵਾਪਸ? ਤੇ ਜੇ ਦੇਵਾਂਗੇ ਉਹਦੇ ਨਾਲ ਸਾਡਾ ਕੋਈ ਨੁਕਸਾਨ ਹੋਊਗਾ? ਉਹ ਤਾਂ ਜ਼ਮੀਨ ਦਿਨੋਂ ਦਿਨ ਤਕੜੀ ਹੋਊਗੀ, ਉਦੋਂ ਦੁੱਗਣਾ ਤੁਹਾਨੂੰ ਵਾਪਸ ਕਰੂਗੀ। ਜੇ ਤਾਂ ਪੈਸੇ ਦੀ ਭਾਸ਼ਾ ਸਮਝ ਆਉਂਦੀ ਹੈ ਤਾਂ ਵੀ ਅੱਗ ਨਹੀਂ ਲੱਗਣੀ ਚਾਹੀਦੀ, ਤੇ ਜੇ ਗੁਰੂ ਨਾਨਕ ਦੀ ਬੋਲੀ ਸਮਝ ਆਉਂਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਵੀ ਅੱਗ ਨਹੀਂ ਲੱਗਣੀ ਚਾਹੀਦੀ। ਹੁਣ ਤੁਸੀਂ ਦੱਸੋ ਵੀ ਤੁਹਾਨੂੰ ਕਿਹਦੀ ਸਮਝ ਆਉਂਦੀ ਹੈ, ਠੀਕ ਹੈ। ਬਾਕੀ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ ਵੀ ਤੁਸੀਂ ਕੀ ਡਿਸੀਜਨ ਲੈਣਾ, ਠੀਕ ਹੈ।
ਮਲਚਿੰਗ ਦੇ ਫਾਇਦੇ ਦੱਸ।
ਇੱਕ ਤਰੀਕਾ।